ਰਹਿਮਤ ਹੋਈ, ਸਤਿਗੁਰੂ ਜੀ ਨੇ ਕਿਰਪਾ ਕੀਤੀ। ਅੱਜ ਫੇਰ ਇੱਕ ਵਾਰ ਮਹਾਰਾਜ ਜੀ ਨੇ ਸਾਡੇ ਤੇ ਮਿਹਰ ਕੀਤੀ, ਆਪਾਂ ਨੂੰ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਬਖਸ਼ਿਸ਼ ਹੋਇਆ ਸੀ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਅੰਮ੍ਰਿਤ ਵੇਲੇ ਦੇ ਸਮੂਹ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਿਸ਼ ਕੀਤੇ। ਸੋ ਅੰਮ੍ਰਿਤ ਵੇਲੇ ਦੇ ਜੋ ਮੁੱਖ ਵਾਕ ਦੀ ਦਾਤ ਆਪ ਸਮੂਹ ਸੰਗਤਾਂ ਨੂੰ ਚਾਰ ਵੱਜ ਕੇ ਦਸ ਮਿੰਟ ਤੇ ਬਖਸ਼ਿਸ਼ ਹੋਈ ਸੀ। ਸੋ ਉਹ ਮੁੱਖ ਵਾਕ ਦੀ ਕਥਾ ਵਿਚਾਰ ਆਪ ਸਮੂਹ ਸੰਗਤ ਨੇ ਸਰਵਣ ਕਰਨੀ ਹੈ, ਕਿਉਂਕਿ ਸਾਧ ਸੰਗਤ ਜੀ ਜੇਕਰ ਅਸੀਂ ਉਸ ਵੇਲੇ ਨਹੀਂ ਹਾਜ਼ਰ ਹੋ ਸਕਦੇ ਤਾਂ ਜੇਕਰ ਇਸ ਵਕਤ ਅਸੀਂ ਹਾਜ਼ਰ ਹੋ ਜਾਂਦੇ ਹਾਂ ਤਾਂ ਗੁਰੂ ਸਾਹਿਬ ਤਾਂ ਵੀ ਤੁਹਾਡਾ ਅੰਮ੍ਰਿਤ ਵੇਲਾ ਪ੍ਰਵਾਨ ਕਰ ਲੈਣਗੇ, ਤਾਂ ਵੀ ਤੁਹਾਡੀ ਜਿਹੜੀ ਸੇਵਾ ਉਹ ਪ੍ਰਵਾਨ ਕਰਨਗੇ। ਬਸ ਸਾਡੇ ਅੰਦਰ ਤਾਂਘ ਹੋਣੀ ਚਾਹੀਦੀ ਹੈ ਪ੍ਰਮਾਤਮਾ ਦੇ ਦਰਸ਼ਨਾਂ ਦੀ, ਪ੍ਰਮਾਤਮਾ ਦੀ ਸੇਵਾ ਦੀ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਸ਼ਲੋਕ ਮਹੱਲਾ ਤੀਜਾ, ਸ਼ਲੋਕ ਦੇ ਵਿੱਚ ਗੁਰਬਾਣੀ ਆਈ ਹੈ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀਆਂ ਦੀ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਕਹਿੰਦੇ ਜਿਹੜਾ ਹਾਥੀ ਆ ਨਾ, ਹਾਥੀ ਨੂੰ ਚਲਾਉਣ ਵਾਲਾ ਵੀ ਇਨਸਾਨ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਕਹਿ ਰਹੇ ਨੇ ਹਸਤੀ ਸਿਰ ਜਿਉ ਅੰਕਸ ਹੈ। ਹਸਤੀ ਭਾਵ ਹਾਥੀ ਨੂੰ ਕਿਹਾ ਗਿਆ ਹੈ, ਸਿਰ ਜਿਉ ਅੰਕਸ ਹੈ ਭਾਵ ਹਾਥੀ ਦੇ ਸਿਰ ਤੇ ਬੈਠਾ ਹੋਇਆ ਉਹ ਵਿਅਕਤੀ ਜਿਹੜਾ ਜਿਸਦੇ ਹੱਥ ਵਿੱਚ ਇੱਕ ਲੋਹੇ ਦਾ ਤਿੱਖਾ ਸੂ-, ਸੂਲਾ ਹੈ, ਸੂਹਾ ਹੈ ਤਿੱਖਾ ਜਿਹਾ, ਤੇ ਉਹ ਜਦੋਂ ਉਹਦੇ ਸਿਰ 'ਚ ਮਾਰਦਾ ਹੈ ਤੇ ਉਹਨੂੰ ਉਹ ਸੰਕੇਤ ਦਿੰਦਾ ਕਿ ਇੱਧਰ ਨੂੰ ਮੁੜਨਾ ਹੈ, ਉੱਧਰ ਨੂੰ ਮੁੜਨਾ ਹੈ, ਸਿੱਧਾ ਜਾਣਾ ਹੈ ਜਾਂ ਪਿਛਾਂਹ ਨੂੰ ਜਾਣਾ ਹੈ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਭਾਵ ਜਿਵੇਂ ਹਾਥੀ ਦੇ ਸਿਰ ਦੇ ਵਿੱਚ ਉਹ ਕੁੰਡਾ ਵੱਜਦਾ ਹੈ ਤੇ ਉਹ ਸਮਝਦਾ ਹੈ ਕਿ ਮੈਂ ਐ ਨੂੰ ਜਾਣਾ, ਉੱਧਰ ਨੂੰ ਜਾਣਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਸਾਡਾ ਮਨ ਵੀ ਇੱਕ ਹਾਥੀ ਦੀ ਨਿਆਈਂ ਹੈ, ਤੇ ਨਾਮ ਰੂਪੀ ਜਦੋਂ ਇਹਦੇ ਸਿਰ ਦੇ ਵਿੱਚ ਅੰਕੁਸ਼ ਵੱਜਦਾ ਏ, ਉਹ ਕੁੰਡਾ ਵੱਜਦਾ ਏ ਆਣ ਕੇ, ਤਾਂ ਇਹਨੂੰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਇੱਧਰੋਂ ਹਟ ਕੇ ਇੱਧਰ ਲੱਗਣਾ ਏ, ਮਾੜੇ ਕਰਮਾਂ ਨੂੰ ਛੱਡ ਕੇ ਚੰਗੇ ਕਰਮਾਂ ਵਾਲੇ ਪਾਸੇ ਜਾਣਾ ਏ। ਫਿਰ ਕਹਿੰਦੇ ਨੇ ਅਹਿਰਣ ਜਿਉ ਸਿਰ ਦੇ। ਫਿਰ ਸਾਧ ਸੰਗਤ ਜੀ ਕਹਿੰਦੇ ਨੇ ਕਿ ਜਿਵੇਂ ਲੋਹੇ ਦੇ ਉੱਤੇ ਜਦੋਂ ਹਥੌੜਾ ਵੱਜਦਾ ਏ ਤਾਂ ਉਹ ਆਪਣਾ ਆਕਾਰ ਬਦਲ ਲੈਂਦਾ ਏ। ਪਹਿਲਾਂ ਅਗਨ ਦੇ ਨਾਲ ਉਹਨੂੰ ਸਾੜਿਆ ਜਾਂਦਾ ਏ, ਅੱਗ ਦੇ ਨਾਲ ਉਹਨੂੰ ਰੱਖਿਆ ਜਾਂਦਾ ਏ, ਅੱਖ ਦੇ ਅੱਗ ਦੇ ਵਿੱਚ ਪੂਰਾ ਤਪਾਇਆ ਜਾਂਦਾ ਏ। ਜਦੋਂ ਅੱਗ ਦੇ ਵਿੱਚ ਤਪਦਾ ਏ ਫਿਰ ਹਥੌੜੇ ਦੀ ਮਾਰ ਵੱਜਦੀ ਏ। ਜਦੋਂ ਹਥੌੜੇ ਦੀ ਮਾਰ ਵੱਜਦੀ ਹੈ ਫਿਰ ਉਸੇ ਤੋਂ ਇੱਕ ਕਿਰਪਾਨ ਤਿਆਰ ਹੁੰਦੀ ਹੈ। ਉਸੇ ਤੋਂ ਹੀ ਆਪਾਂ ਜਿਹੜਾ ਕੋਈ ਤੀਰ ਤਿਆਰ ਕਰਦੇ ਹਾਂ, ਉਸੇ ਤੋਂ ਹੀ ਆਪਾਂ ਕੜੇ ਤਿਆਰ ਕਰਦੇ ਹਾਂ, ਉਸੇ ਤੋਂ ਕੋਈ ਵੀ ਜਿਹੜੀ ਸੰਸਾਰ ਵਿੱਚ ਵਸਤੂ ਵਰਤਣ ਵਾਲੀ ਆ ਉਹ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿ ਰਹੇ ਨੇ ਕਿ ਤੂੰ ਵੀ ਜਿਹੜਾ ਵਾ ਉਹ ਹਥੌੜੇ ਵਾਂਗ ਜਿਹੜਾ ਆਪਣੇ ਮਨ ਨੂੰ ਆ, ਲੋਹੇ ਰੂਪੀ ਮਨ ਨੂੰ ਨਾਮ ਰੂਪੀ ਹਥੌੜੇ ਨਾਲ ਸੱਟ ਮਾਰ, ਇਹ ਵੀ ਕਿਸੇ ਵੇਲੇ ਆਕਾਰ ਬਦਲ ਕੇ ਉਸ ਪਰਮਾਤਮਾ ਦੀ ਜੋਤ ਵਿੱਚ ਰਲ ਮਿਲ ਜਾਏਗਾ।
ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੇ। ਕਹਿੰਦੇ ਕਿ ਜਿਸ ਤਰ੍ਹਾਂ ਉਹ ਹਾਥੀ ਦੀ ਜਿਹੜੀ ਆ ਹਾਲਤ ਆ, ਜਿਵੇਂ ਹਾਥੀ ਆਗਿਆ ਮੰਨ ਕੇ ਚੱਲਦਾ ਹੈ, ਜਿਵੇਂ ਲੋਹਾ ਆਗਿਆ ਮੰਨ ਕੇ ਆਪਣਾ ਆਕਾਰ ਬਦਲ ਲੈਂਦਾ ਹੈ, ਇਸੇ ਤਰ੍ਹਾਂ ਗੁਰੂ ਪਿਆਰੇ ਮਨ ਤਨ ਆਗੇ, ਭਾਵ ਮਨ ਤਨ ਨੂੰ ਅੱਗੇ ਰੱਖ ਪਰਮਾਤਮਾ ਦੇ, ਤੇ ਫਿਰ ਕੀ ਆ, ਊਬੀ ਸੇਵ ਕਰੇ। ਮਨ ਨੂੰ ਵੀ ਅੱਗੇ ਰੱਖ ਤੇ ਤਨ ਨੂੰ ਵੀ ਅੱਗੇ ਰੱਖ ਤੇ ਫਿਰ ਪਰਮਾਤਮਾ ਦੀ ਐਸੀ ਸੇਵਾ ਕਰ ਜਿਹੜੀ ਕਦੀ ਕਿਸੇ ਨੇ ਸੰਸਾਰ ਵਿੱਚ ਕਰੀ ਨਾ ਹੋਵੇ। ਭਾਵੇਂ ਜਿੰਨਾ ਮਰਜ਼ੀ ਲੋਕ ਵੇਖੀ ਜਾਣ ਤੈਨੂੰ, ਜਿੰਨਾ ਮਰਜ਼ੀ ਕੋਈ ਕਹੀ ਜਾਵੇ ਵੀ ਇਹ ਐ ਕਰਦਾ ਗੁਰੂ ਘਰ ਜਾ ਕੇ ਉਹ ਕਰਦਾ, ਲੋਕਾਂ ਨੂੰ ਛੱਡ ਦਿਓ, ਬਸ ਪਰਮਾਤਮਾ ਨੂੰ ਆਪਣਾ ਮਨ ਤਨ ਆਪਾਂ ਅਰਪ ਦੇਣਾ ਹੈ। ਕਿਉਂਕਿ ਜਦੋਂ ਆਖਰੀ ਵਾਰ ਇਸ ਸੰਸਾਰ ਤੋਂ ਜਾਣਾ ਸਾਧ ਸੰਗਤ, ਉਦੋਂ ਪਰਮਾਤਮਾ ਨੇ ਨਾਲ ਹੋਣਾ, ਉਹ ਗੱਲਾਂ ਕਰਨ ਵਾਲਿਆਂ ਨਾਲ ਨਹੀਂ ਹੋਣਾ ਤੇ ਨਾ ਹੀ ਉਹਨਾਂ ਨੇ ਹੋਣਾ ਜਿੰਨਾ ਕਹਿਣਾ ਵੀ ਇਹ ਬੜਾ ਸੇਵਾਦਾਰ ਬਣਦਾ ਉਹ ਅਜੂ। ਸਾਧ ਸੰਗਤ ਜੀ, ਹੋਣਾ ਪਰਮਾਤਮਾ ਨੇ ਆਪਣਾ ਆਸਰਾ ਵਾ, ਇਸੇ ਕਰਕੇ ਆਪਾਂ ਉਹਦੀ ਸੇਵਾ ਕਰੀਏ। ਫਿਰ ਕਹਿੰਦੇ ਗੁਰਮੁਖ ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਜਿਹੜਾ ਮਨ ਤਨ ਨੂੰ ਅੱਗੇ ਰੱਖ ਕੇ ਪਰਮਾਤਮਾ ਦੀ ਸੇਵਾ ਕਰੇਗਾ, ਨਾਮ ਸਿਮਰਨ ਜਪੇਗਾ, ਉਹਨੂੰ ਸਾਰੀ ਸ੍ਰਿਸ਼ਟੀ ਦਾ ਰਾਜ ਪ੍ਰਾਪਤ ਹੋਏਗਾ। ਗੁਰੂ ਅਮਰਦਾਸ ਸਾਹਿਬ ਜੀ ਕਹਿ ਰਹੇ ਨੇ ਇਉਂ ਗੁਰਮੁਖ ਆਪ ਨਿਵਾਰੀਐ। ਕਹਿੰਦੇ ਇਹ ਗੁਰਮੁਖ ਆਪਣੇ ਮਨ ਨੂੰ ਇਸੇ ਤਰ੍ਹਾਂ ਨਿਵਾਰ ਦੇ ਪ੍ਰਮਾਤਮਾ ਤੋਂ, ਫਿਰ ਕੀ ਹੋਏਗਾ? ਸਭ ਰਾਜ ਸ੍ਰਿਸ਼ਟ ਕਾ ਲੇ। ਪ੍ਰਮਾਤਮਾ ਸੁੱਤੇ ਸਿੱਧ ਤੈਨੂੰ ਰਾਜ ਬਖਸ਼ਿਸ਼ ਕਰ ਦੇਣਗੇ, ਸੁੱਤੇ ਸਿੱਧ ਤੈਨੂੰ ਇਸ ਸੰਸਾਰ ਦਾ, ਇਸ ਸ੍ਰਿਸ਼ਟੀ ਦਾ ਰਾਜਾ ਬਣਾ ਦੇਣਗੇ। ਕਿਉਂਕਿ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਕਿ ਹੋਰ ਜੂਨਾਂ ਦੇ ਉਤੋਂ ਵੱਧ ਸ੍ਰੇਸ਼ਟ ਮੰਨਿਆ ਗਿਆ ਹੈ ਮਨੁੱਖਾ ਜੂਨ ਨੂੰ। ਮਨੁੱਖਾ ਜੂਨ ਦੇ ਵਿੱਚ ਆ ਕੇ ਜਿਹੜਾ ਗੁਰੂ ਸਾਹਿਬ ਤੈਨੂੰ ਸਿਕਦਾਰ ਬਣਾਉਂਦੇ ਨੇ, ਸਰਦਾਰ ਬਣਾਉਂਦੇ ਨੇ ਜੂਨਾਂ ਦਾ। ਚੁਰਾਸੀ ਲੱਖ ਜੂਨ ਵਿੱਚ ਜੇਕਰ ਕਿਸੇ ਨੂੰ ਸਰਦਾਰ ਕਿਹਾ ਗਿਆ ਤਾਂ ਉਹ ਕਿਹਾ ਗਿਆ ਏ ਸਿਕਦਾਰ ਕਿਹਾ ਗਿਆ ਏ ਮਨੁੱਖਾ ਜੂਨ ਨੂੰ, ਕਿਉਂਕਿ ਇਹ ਜੂਨ ਜਿਹੜੀ ਆ ਸਭ ਤੋਂ ਸ੍ਰੇਸ਼ਟ ਆ, ਉੱਤਮ ਆ। ਪਰ ਕਈਆਂ ਦੇ ਕਰਮ ਮਾੜੇ, ਕਈਆਂ ਦਾ ਸਰੀਰ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਕਿ ਉਹ ਆਪਣੇ ਪੁਰਾਣੇ ਕਰਮਾਂ ਦੇ ਕਰਕੇ ਜਿਹੜਾ ਇਸ ਸੰਸਾਰ ਵਿੱਚ ਉਹ ਚੀਜ਼ ਨੂੰ ਭੋਗਦੇ ਨੇ। ਆਪਾਂ ਵੇਖਦੇ ਹਾਂ ਸੰਸਾਰ ਵਿੱਚ ਕੀ ਕੀ ਬਣ ਰਿਹਾ ਹੈ। ਫਿਰ ਕਹਿੰਦੇ ਨੇ ਨਾਨਕ ਗੁਰਮੁਖ ਬੁੱਝੀਐ ਜਾਂ ਆਪੇ ਨਜ਼ਰ ਕਰੇ। ਕਹਿੰਦੇ ਤਾਂ ਹੀ ਆਪਾਂ ਉਹਦੀ ਚਾਲ ਨੂੰ, ਉਹਦੀ ਆਗਿਆ ਨੂੰ, ਉਹਦੇ ਕਰਤੱਵ ਨੂੰ ਸਮਝ ਸਕਦੇ ਹਾਂ ਜੇਕਰ ਉਹ ਸਾਡੇ ਤੇ ਨਜ਼ਰ ਕਰੇ, ਜੇ ਉਹ ਸਾਡੇ ਤੇ ਦ੍ਰਿਸ਼ਟੀ ਕਰੇ। ਪਰ ਸਾਡਾ ਧਿਆਨ ਜਿਹੜਾ ਵਾ ਪਰਮਾਤਮਾ ਵਾਲੇ ਪਾਸੇ ਕਦੋਂ ਲੱਗੂਗਾ, ਕਦੋਂ ਅਸੀਂ ਪਰਮਾਤਮਾ ਵੱਲ ਵੇਖਾਂਗੇ, ਕਦੋਂ ਪਰਮਾਤਮਾ ਸਾਡੇ ਤੇ ਨਜ਼ਰ ਕਰੂਗਾ। ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਮਹੱਲਾ ਤੀਜਾ। ਫਿਰ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਅਗਾਂਹ ਸ਼ਬਦ ਤੋਰਦੇ ਨੇ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ, ਨਾਨਕ ਕੁਲ ਉਧਾਰੇ ਆਪਣਾ ਦਰਗਹਿ ਪਾਵੇ ਮਾਣ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੇ ਗੁਰਮੁਖ ਜਨ ਨਾਮ ਤੇ ਆਉਂਦੇ ਨੇ, ਨਾਮ ਜਪਦੇ ਨੇ, ਸਵਾਸ ਸਵਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਭਾਵ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ ਉਹਨਾਂ ਨੂੰ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਉਹਨਾਂ ਤੇ ਬੜੀ ਮਹਾਰਾਜ ਦੀ ਕਿਰਪਾ ਹੁੰਦੀ ਹੈ, ਉਹਨਾਂ ਦੀਆਂ ਕੁੱਲਾਂ ਦੀਆਂ ਕੁੱਲਾਂ ਤਰ ਜਾਂਦੀਆਂ ਨੇ। ਨਾਨਕ ਕੁੱਲ ਉਧਾਰੇ ਆਪਣਾ ਦਰਗਹਿ ਪਾਵੈ ਮਾਣ। ਕੁੱਲ ਦੇ ਉਧਰੋਂ ਉਧਰੋਂ ਜਦੋਂ ਆਪ ਸੰਸਾਰ ਤੋਂ ਜਾਏਗਾ ਤੇ ਉਸ ਦਰਗਾਹ ਦੇ ਵਿੱਚ ਵੀ ਜਿਹੜਾ ਉਹਨੂੰ ਮਾਣ ਮਿਲੇਗਾ, ਕਿਉਂਕਿ ਉਹਨੇ ਨਾਮ ਜਪਿਆ ਹੋਣਾ ਹੈ, ਸੇਵਾ ਕੀਤੀ ਹੈ ਸਾਧੂਆਂ ਦੀ। ਪੌੜੀ ਪੌੜੀ ਅੱਗੇ ਬਖਸ਼ਿਸ਼ ਕਰਦੇ ਗੁਰੂ ਸਾਹਿਬ ਜੀ, ਗੁਰਮੁਖ ਸਖੀਆ ਸਿੱਖ ਗੁਰੂ ਮਿਲਾਈਆਂ। ਗੁਰੂ ਸਾਹਿਬ ਕਹਿੰਦੇ ਨੇ ਕਿ ਗੁਰਮੁਖ ਸਖੀਆ ਸਿੱਖ ਗੁਰੂ ਮਿਲਾਈਆਂ। ਜੇ ਗੁਰੂ ਚਾਹਵੇ ਨਾ ਫੇਰ ਹੀ ਆਪਾਂ ਸੰਗਤਾਂ ਮਿਲ ਕਰਕੇ ਬੈਠਦੀਆਂ ਵਾਂ, ਫੇਰ ਹੀ ਆਪਾਂ ਨਾਮ ਸਿਮਰਨ ਕਰਦੇ ਹਾਂ, ਫੇਰ ਹੀ ਆਪਾਂ ਗੁਰੂ ਦੀ ਸੰਗਤ ਦਾ ਲਾਹਾ ਖੱਟਦੇ ਹਾਂ। ਕਿਉਂਕਿ ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਕਹਿੰਦੇ ਆ ਜੀ ਬੁਰਾ ਕੰਮ ਜਦੋਂ ਕਰਨ ਦਾ ਸਮਾਂ ਆਉਂਦਾ ਨਾ, ਜਦੋਂ ਕਿਸੇ ਦਾ ਮਾੜਾ ਸੋਚਣਾ ਹੁੰਦਾ, ਜਦੋਂ ਕਿਸੇ ਦੀ ਮਾੜੀ ਗੱਲ ਕਰਨੀ ਆ, ਜੇ ਕਿਸੇ ਬਾਰੇ ਮਾੜਾ ਵਿਚਾਰ ਮਨ ਚ ਲਿਆਉਣਾ, ਤੇ ਕਹਿੰਦੇ ਉਸੇ ਵੇਲੇ ਇਹਨੂੰ ਨੀਂਦ ਵੀ ਆਉਂਦੀ ਨਾ ਲਾਗੇ ਕੋਈ ਗੱਲ ਕਰਨੀ, ਤੇ ਉੱਠ ਕੇ ਪਹਿਲਾਂ ਕਹੂ ਲਿਆ ਮੈਂ ਤੈਨੂੰ ਦੱਸਦਾ ਉਹਦੇ ਬਾਰੇ, ਆਹ ਏਦਾਂ ਦਾ ਹੀ, ਉਹ ਏਦਾਂ ਦਾ ਹੀ। ਤੇ ਪਰ ਸਾਧ ਸੰਗਤ ਜੀ ਜਦੋਂ ਨਾਮ ਜਪਣ ਦਾ ਵੇਲਾ ਹੁੰਦਾ ਨਾ, ਉਦੋਂ ਸਾਨੂੰ ਉਬਾਸੀਆਂ ਆਉਂਦੀਆਂ, ਸਾਡਾ ਜਿਹੜਾ ਮਨ ਆ ਉਹ ਟਿਕਦਾ ਨਹੀਂ। ਸਾਡੇ ਹਿਰਦੇ ਅੰਦਰ ਨਾ ਏਦਾਂ ਜਲਨ ਜਿਹੀ ਲੱਗੀ ਰਹਿੰਦੀ ਆ, ਪਤਾ ਨਹੀਂ ਭੱਜ ਉੱਠ ਨਿਕਲੋ ਇੱਥੋਂ, ਪਤਾ ਨਹੀਂ ਕੀ ਹੋ ਜਾਣਾ। ਪਰ ਸਾਧ ਸੰਗਤ ਗੁਰੂ ਸਾਹਿਬ ਕਹਿੰਦੇ ਨੇ ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਅਵਸਰ ਆਪਣਾ ਬੁਝੇ ਨਾ ਬੇਗਾਨਾ। ਭਾਵ ਕਹਿੰਦੇ ਆਪਣਾ ਅਵਸਰ ਜਿਹੜਾ ਇਹ ਭੁਲਾਈ ਜਾ ਰਿਹਾ ਵਾ, ਇਹਨੂੰ ਪਤਾ ਨਹੀਂ ਨਾਮ ਰੂਪੀ ਖਜ਼ਾਨਾ ਜਿਹੜਾ ਵਾ ਦਿਨ ਰਾਤ ਇਹਨੂੰ ਅਜਾਈ ਗਵਾ ਰਿਹਾ ਏ। ਇਹ ਖਜ਼ਾਨੇ ਨੂੰ ਅਜਾਈ ਜਿਹੜਾ ਵਾ ਕੌਡੀਆਂ ਦੀ ਭਾਅ ਸੁੱਟ ਰਿਹਾ ਏ। ਧਿਆਨ ਨਾਮ ਵਾਲੇ ਪਾਸੋਂ ਟੁੱਟਾ ਹੋਇਆ ਏ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਈਆਂ। ਇੱਕ ਸੇਵਕ ਗੁਰ ਪਾਸ, ਜਿਵੇਂ ਦਾਸ ਗੁਰੂ ਸਾਹਿਬ ਜੀ ਦੇ ਕੋਲ ਬੈਠਾ ਹੈ, ਤੁਹਾਡੇ ਨਾਲ ਵਿਚਾਰ ਹੋ ਰਹੀ ਹੈ, ਗੁਰੂ ਸਾਹਿਬ ਜੀ ਕਿਰਪਾ ਕਰ ਰਹੇ ਨੇ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਈਆਂ, ਇੱਕ ਤੁਸੀਂ ਕਾਰੇ ਲੱਗੇ ਹੋਏ ਹੋ, ਭਾਵ ਤੁਸੀਂ ਕਥਾ ਸੁਣ ਰਹੇ ਹੋ, ਤੁਸੀਂ ਸੇਵਾ ਸਿਮਰਨ ਬਾਰੇ ਸਮਝ ਰਹੇ ਹੋ, ਤੁਸੀਂ ਗੁਰਬਾਣੀ ਨੂੰ ਆਪਣੇ ਹਿਰਦੇ ਅੰਦਰ ਖੱਟ ਰਹੇ ਹੋ। ਇਹ ਆ ਗੁਰੂ ਸਾਹਿਬ ਜੀ ਦੀ ਬਖਸ਼ਿਸ਼। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿਨਾਂ ਭਾਉ ਗੁਰੂ ਦੇ ਵਾਈਆਂ।
ਕਹਿੰਦੇ ਜਿਨ੍ਹਾਂ ਦੇ ਹਿਰਦੇ ਅੰਦਰ ਪਿਆਰਾ ਵਸ ਜਾਂਦਾ ਏ, ਪਿਆਰਾ ਪ੍ਰਮਾਤਮਾ ਆਣ ਕੇ ਵਿਸ਼ਰਾਮ ਕਰਦਾ ਏ, ਉਹ ਆਣ ਕੇ ਬੈਠਦਾ ਏ, ਫਿਰ ਕੀ ਹੁੰਦਾ ਏ? ਜਿਨ੍ਹਾਂ ਗੁਰ ਪਿਆਰਾ ਮਨ ਚਿੱਤ ਤਿਨਾਂ ਭਾਉ ਗੁਰੂ ਦੇਵਾਈ। ਉਹਨਾਂ ਦੇ ਅੰਦਰ ਪਰਮਾਤਮਾ ਨਾਮ ਰੂਪੀ ਖਜ਼ਾਨਾ ਬਖਸ਼ਿਸ਼ ਕਰ ਦਿੰਦਾ ਏ, ਸੇਵਾ ਰੂਪੀ ਖਜ਼ਾਨਾ ਬਖਸ਼ਿਸ਼ ਕਰ ਦਿੰਦਾ ਏ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਵਾਲੇ ਗੁਣ ਬਖਸ਼ਿਸ਼ ਕਰ ਦਿੰਦਾ ਏ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰ ਦਿੰਦਾ ਏ। ਦਿਨ ਰਾਤ ਐ ਚੜ੍ਹਦੀ ਕਲਾ ਵਾਲਾ ਜੀਵਨ ਉਹਦਾ ਬਤੀਤ ਹੁੰਦਾ ਹੈ। ਸਾਧ ਸੰਗਤ, ਆਪਾਂ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਇਸੇ ਕਰਕੇ ਸੁਣਦੇ ਹਾਂ ਕਿ ਸਾਡਾ ਸਾਰਾ ਦਿਨ ਜਿਹੜਾ ਸੁੱਖਾਂ ਭਰਾ ਲੰਘੇ, ਮਹਾਰਾਜ ਚੜ੍ਹਦੀ ਕਲਾ ਕਰੇ, ਸਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ ਪ੍ਰਮਾਤਮਾ। ਪਰ ਸਾਡਾ ਵੀ ਫਰਜ਼ ਬਣਦਾ ਹੈ ਕਿ ਜੇਕਰ ਬਾਪੂ ਸਾਨੂੰ ਕੁਝ ਬਖਸ਼ਣਾ ਚਾਹੁੰਦਾ ਏ ਤਾਂ ਅਸੀਂ ਜ਼ਰੂਰ ਉਹ ਚੀਜ਼ ਨੂੰ ਆਪਣੇ ਹਿਰਦੇ ਅੰਦਰ ਖੜੀਏ। ਕੱਲ੍ਹ ਨਾ ਰਾਗੀ ਸਿੰਘ ਦੀ ਮੈਂ ਇੱਕ ਗੱਲ ਸੁਣਦਾ, ਮੇਰੀ ਬੜਾ ਮਨ ਖੁਸ਼ ਹੋਇਆ ਉਹ ਸੁਣ ਕੇ। ਸਾਧ ਸੰਗਤ ਜੀ ਤੁਸੀਂ ਸੁਣੋ, ਕਹਿੰਦੇ ਕਿ ਉਹ ਰਾਗੀ ਸਿੰਘ ਨੇ ਨਾ ਗੱਲ ਕੀਤੀ, ਕਹਿੰਦੇ ਵੀ ਅੱਜ ਕੱਲ੍ਹ ਵੱਡੇ ਵੱਡੇ ਗੁਰਦੁਆਰਿਆਂ ਵਿੱਚ ਸੰਗਤ ਬੜਾ ਜਾਂਦੀ, ਕਹਿੰਦੇ ਇੱਥੇ ਦੁੱਖ ਕੱਟੇ ਜਾਂਦੇ ਆ, ਇੱਥੇ ਪੁੱਤ ਮਿਲਦੇ ਆ, ਇੱਥੇ ਜਿਹੜਾ ਵਾ ਦੁੱਧ ਮਿਲਦਾ, ਇੱਥੇ ਲਵੇਰਾ ਮਿਲਦਾ। ਤੇ ਫਿਰ ਕਹਿੰਦੇ ਆ ਕਿ ਜਿਹੜਾ ਤੁਹਾਡੀ ਪੱਤੀ ਦੇ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਏ, ਉੱਥੇ ਵੀ ਤਾਂ ਬਾਪੂ ਗੁਰੂ ਗੁਰੂ ਗ੍ਰੰਥ ਸਾਹਿਬ ਹੀ ਬੈਠਾ, ਜਿੱਥੋਂ ਜਾ ਕੇ ਤੁਸੀਂ ਦਾਤਾਂ ਮੰਗ ਰਹੇ ਹੋ, ਉੱਥੇ ਵੀ ਤਾਂ ਗੁਰੂ ਗ੍ਰੰਥ ਸਾਹਿਬ ਹੀ ਦਾਤਾਂ ਬਖਸ਼ਿਸ਼ ਕਰ ਰਹੇ ਨੇ। ਉਹ ਗ੍ਰੰਥੀ ਸਿੰਘ ਦੀ, ਉਹ ਰਾਗੀ ਸਿੰਘ ਦੀ ਗੱਲ ਏਡੀ ਚੰਗੀ ਲੱਗੀ, ਕਹਿੰਦਾ ਕਿ ਤੁਹਾਡੀ ਪੱਤੀ ਦੇ ਇੱਕ ਛੋਟਾ ਜਿਹਾ ਗੁਰਦੁਆਰਾ ਏ, ਜਿਹਨੂੰ ਤੁਸੀਂ ਬੜੇ ਪਿਆਰ ਨਾਲ ਆਪਣੀ ਧਨ ਸੰਪਤੀ, ਆਪਣੀ ਸੇਵਾ ਦੇ ਕੇ ਗੁਰਦੁਆਰਾ ਤਿਆਰ ਕਰਵਾਇਆ ਏ, ਪਰ ਉਹਦਾ ਕਲਰ ਖਤਮ ਹੋ ਰਿਹਾ ਏ, ਉਹਦਾ ਰੰਗ ਖਤਮ ਹੋ ਰਿਹਾ ਏ, ਉਹਦੇ ਗੇਟ ਨੂੰ ਜੰਗਾਲ ਲੱਗ ਰਿਹਾ ਏ, ਉਹਦੇ ਗੁਰੂ ਘਰ ਦੇ ਗਾੜੀ ਘਾਹ ਉੱਗ ਰਿਹਾ ਏ। ਪਿਆਰਿਆ, ਹੋਰ ਥਾਂ ਜਾ ਕੇ ਕਹੀਆਂ ਦੇ ਨਾਲ ਘਾਹ ਪੁੱਟਦਾ ਫਿਰਦਾ ਏ, ਹੋਰ ਥਾਂ ਜਾ ਕੇ ਥਾਲ ਧੋਂਦਾ ਫਿਰਦਾ ਏ, ਹੋਰ ਥਾਂ ਜਾ ਕੇ ਗੁਰਦੁਆਰੇ ਪਾਈਪਾਂ ਨਾਲ ਧੋਂਦਾ ਫਿਰਦਾ ਏ, ਪਰ ਜਿਹੜਾ ਆਪਣੀ ਧਨ ਸੰਪਤੀ ਜੋੜ ਕੇ, ਰੁਪਈਆ ਰੁਪਈਆ ਜੋੜ ਕੇ ਤੂੰ ਐਡਾ ਸੋਹਣਾ ਦਰਬਾਰ ਤਿਆਰ ਕੀਤਾ ਏ, ਉਹਦੇ ਵੱਲ ਤੇਰਾ ਧਿਆਨ ਹੀ ਨਹੀਂ। ਬੜੀ ਚੰਗੀ ਗੱਲ ਲੱਗੀ, ਮੇਰੇ ਮਨ 'ਚ ਬੜਾ ਚਾਅ ਸੀ ਕਿ ਮੈਂ ਸੰਗਤ ਦੇ ਨਾਲ ਇਹ ਗੱਲ ਕਰਾਂ। ਆਖੋਗੇ ਵੀ ਇਹ ਬਾਬਾ ਆਪਦੇ ਕੋਲ ਲਾਉਂਦੇ ਨਹੀਂ, ਸਾਧ ਸੰਗਤ ਇਹ ਸੱਚੀ ਗੱਲ ਆ। ਉਹ ਰਾਗੀ ਸਿੰਘ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦਾ ਕਿ ਹੋਰਾਂ ਥਾਵਾਂ ਨੂੰ ਜਾ ਕੇ ਬੜਾ ਸੋਹਣਾ ਕਰਦਾ ਏ, ਤੂੰ ਜਾ ਕੇ ਗੋਮਟ ਸਾਫ਼ ਕਰਦਾ ਏ, ਤੂੰ ਜਾ ਕੇ ਪਾਲਕੀਆਂ ਤੇ ਕੱਪੜਾ ਮਾਰਦਾ ਏ, ਚਾਦਰਾਂ ਝਾੜਦਾ ਏ, ਕਈ ਕੁਝ ਕਰਦਾ ਏ। ਆਂਦਾ ਜਿਹੜਾ ਤੇਰੇ ਘਰ ਦੇ ਲਾਗੇ ਰੱਬ ਵਸਣ ਡਿਆ ਏ, ਉਹਦੇ ਤੋਂ ਤੂੰ ਕੋਸਾ ਦੂਰ ਆ। ਕਹਿੰਦਾ ਬੁੱਲਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਕਹਿੰਦੇ ਰੱਬ ਸਾਡੇ ਤੋਂ ਕਦੀ ਵੱਖ ਨਹੀਂ ਹੁੰਦਾ, ਸਾਡੀ ਅੱਖ ਦੇ ਵਿੱਚ ਫਰਕ ਪੈ ਜਾਂਦਾ ਏ। ਸਾਨੂੰ ਵੇਖਣ ਨੂੰ ਜਿਹੜਾ ਵਾ ਉਹ ਵੱਡਾ ਗੁਰਦੁਆਰਾ ਚੰਗਾ ਲੱਗਦਾ, ਤੇ ਜਿਹੜਾ ਇਹ ਆਪਦੀ ਪੱਤੀ ਦੇ ਵਿੱਚ ਗੁਰਦੁਆਰਾ ਤਿਆਰ ਕੀਤਾ ਹੈ, ਉਸੇ ਤੋਂ ਅਸੀਂ ਕੋਸਾ ਦੂਰ ਹਾਂ।
ਉਹ ਅਸੀਂ ਕੀ ਆ, ਅਸੀਂ ਪ੍ਰਧਾਨਾਂ ਨੂੰ ਜ਼ਿੰਮੇਵਾਰੀ ਬਖਸ਼ਿਸ਼ ਕੀਤੀ ਆ, ਗ੍ਰੰਥੀ ਸਿੰਘਾਂ ਨੂੰ ਡਿਊਟੀ ਬਖਸ਼ਿਸ਼ ਕੀਤੀ ਆ ਕਿ ਆਪੇ ਆਉਣਗੇ, ਆਪੇ ਕਰਨਗੇ, ਅਸੀਂ ਤਾਂ ਆਪਦੀ ਸੇਵਾ ਬਖਸ਼ ਦੇ ਹੀ ਦੇਣੀ ਆ ਸੰਗਰਾਂਦ ਤੇ ਜਾਂ ਜਿੱਦਾਂ ਲਾ ਲਓ। ਪਰ ਉਹ ਕਹਿੰਦੇ ਆ ਕਿ ਜਿੱਥੇ ਆਪਾਂ ਹੋਰ ਥਾਵਾਂ ਤੇ ਜਾ ਕੇ ਸੇਵਾ ਕਰਦੇ ਆ, ਹੋਰ ਥਾਂ ਜਾ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਵਿਚਰਦੇ ਆ, ਇਸੇ ਤਰ੍ਹਾਂ ਤੁਸੀਂ ਆਪਣੇ ਲਾਗੇ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਇਕੱਲਾ ਆਪਣੇ ਨਹੀਂ, ਪਿੰਡ ਵਿੱਚ ਜਿੰਨੇ ਗੁਰਦੁਆਰੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਧ ਸੰਗਤ ਜ਼ਰੂਰ ਆਪਣੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਿਆ ਕਰੋ ਜਾ ਕੇ, ਜ਼ਰੂਰ ਜਾ ਕੇ ਉੱਥੇ ਝਾੜੂ ਮਾਰਨ ਵਾਲਾ ਝਾੜੂ ਮਾਰੋ, ਜਿੱਥੇ ਕੋਈ ਘਾਹ ਪੁੱਟਣ ਵਾਲਾ ਘਾਹ ਪੁੱਟੋ, ਜਿੱਥੇ ਸੇਵਾ ਦਾ ਕੋਈ ਸਮਾਂ ਮਿਲਦਾ ਤਾਂ ਮੌਕਾ ਮਿਲਦਾ ਤੇ ਕਦੀ ਨਾ ਵਿਸਾਰੋ। ਕਿਉਂ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿਨ ਰਾਤ ਮਹਾਰਾਜ ਦੇ ਪ੍ਰਕਾਸ਼ ਹੁੰਦੇ ਨੇ। ਤੇ ਇੱਕ ਗੱਲ ਯਾਦ ਰੱਖਿਓ, ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਕਿ ਰੋਜ਼ ਅੰਮ੍ਰਿਤ ਵੇਲੇ ਆਣ ਕੇ ਆਪ ਸੰਗਤਾਂ ਨਾਲ ਜੁੜੇ, ਤੇ ਆਪ ਸੰਗਤਾਂ ਦਾ ਫਰਜ਼ ਬਣਦਾ ਕਿ ਆਪ ਵੀ ਆਣ ਕੇ ਸੇਵਾ ਕਰੋ। ਫਿਰ ਗੁਰੂ ਸਾਹਿਬ ਜੀ ਅਖੀਰਲੀਆਂ ਪੰਕਤੀਆਂ ਵਿੱਚ ਬਖਸ਼ਿਸ਼ ਕਰਦੇ ਨੇ, ਗੁਰ ਸਿੱਖਾਂ ਇੱਕੋ ਪਿਆਰ, ਵਾਹਿਗੁਰੂ ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿਨਾਂ ਭਾਉ ਗੁਰੂ ਦੇ ਵਾਈਆਂ। ਗੁਰ ਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਤੇ ਪ੍ਰਮਾਤਮਾ ਸਾਧ ਸੰਗਤ ਜੀ ਗੁਰੂ ਅਮਰਦਾਸ ਕਹਿੰਦੇ ਨੇ ਉਹਨਾਂ ਨੂੰ ਪਿਆਰ ਕਰਦਾ ਜਿਹੜਾ ਇਹਨੂੰ ਪਿਆਰ ਕਰੂਗਾ। ਕਹਿੰਦੇ ਗੁਰ ਸਿੱਖਾਂ ਇੱਕੋ ਪਿਆਰ, ਤੇ ਕਹਿੰਦੇ ਗੁਰੂ ਦਾ ਸਿੱਖਾਂ ਨਾਲ ਇੱਕੋ ਜਿਹਾ ਪਿਆਰ ਆ। ਉਹ ਕਿਸੇ ਨੂੰ ਮਾੜਾ ਨਹੀਂ ਚਾਹੁੰਦਾ, ਉਹ ਕਿਸੇ ਦਾ ਵੀ ਜਿਹੜਾ ਕਦੀ ਵੀ ਮਾੜਾ ਨਹੀਂ ਸੋਚੂਗਾ। ਸਾਧ ਸੰਗਤ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਗੁਰਮਿੱਤਾਂ ਪੁੱਤਾਂ ਭਾਈਆਂ, ਕਿ ਆਪਣੇ ਪਰਿਵਾਰ ਵਾਂਗ ਆਪ ਜੀਆਂ ਦੇ ਨਾਲ ਪ੍ਰੇਮ ਕਰਦਾ ਹੈ, ਦਿਨ ਰਾਤ ਆਪ ਜੀ ਦੀ ਉਡੀਕ ਕਰਦਾ ਹੈ, ਦਿਨ ਰਾਤ ਆਪ ਜੀ ਨੂੰ ਸੱਦਦਾ ਹੈ। ਫਿਰ ਗੁਰੂ ਸਾਹਿਬ ਕਹਿੰਦੇ ਨੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਾ ਸਮਾਣੀ। ਕਿ ਜਿਨ੍ਹਾਂ ਤੇ ਕਰਮ ਹੋ ਜਾਂਦਾ, ਜਿਨ੍ਹਾਂ ਤੇ ਪ੍ਰਮਾਤਮਾ ਦੀ ਨਜ਼ਰ ਹੋ ਜਾਂਦੀ, ਉਹਨਾਂ ਤੇ ਇਹ ਬਾਣੀ ਜਿਹੜੀ ਹਿਰਦੇ ਅੰਦਰ ਵਸਾਈ ਜਾਂਦੀ ਹੈ। ਫਿਰ ਗੁਰੂ ਸਾਹਿਬ ਕਿਰਪਾ ਕਰਦੇ ਨੇ, ਗੁਰ ਸਤਿਗੁਰ ਬੋਲੋ ਸਭ ਗੁਰੂ ਆਖ ਗੁਰੂ ਜਿਵਾਈਆਂ। ਕਿ ਗੁਰ ਸਤਿਗੁਰ ਬੋਲੋ ਸਭ ਗੁਰ। ਫਿਰ ਕਹਿੰਦੇ ਨੇ ਕਿ ਸਾਰੇ ਜਿਹੜਾ ਵਾ ਉਸ ਪ੍ਰਮਾਤਮਾ ਦਾ ਨਾਮ ਜਪੋ, ਉਸ ਪ੍ਰਮਾਤਮਾ ਨੂੰ ਯਾਦ ਕਰਨਾ ਕਰੋ। ਪੁਰਾਣੇ ਮਨ ਦੇ ਵਿੱਚ ਵੈਰ, ਪੁਰਾਣੀ ਨਿੰਦਿਆ, ਪੁਰਾਣਾ ਮਨ ਦੇ ਵਿੱਚ ਕੋਈ ਖਿਆਲ ਕਿ ਸਾਨੂੰ ਤੇ ਗੁਰਦੁਆਰੇ ਆਉਣ ਤੋਂ ਏਦਾਂ ਕਿਸੇ ਨੇ ਕਿਹਾ ਅਸੀਂ ਕਿਉਂ ਜਾਈਏ, ਇਹ ਚੀਜ਼ਾਂ ਨੂੰ ਖਤਮ ਕਰੋ ਤੇ ਬਸ ਪਰਮਾਤਮਾ ਨੂੰ ਵੇਖੋ, ਗੁਰੂ ਗ੍ਰੰਥ ਸਾਹਿਬ ਨੂੰ ਦਰਸ਼ਨ ਕਰੋ, ਉਹਨਾਂ ਦੀ ਸੇਵਾ ਕਰੋ। ਕੋਈ ਵੀ ਤੁਹਾਨੂੰ ਰੋਕੂਗਾ ਨਹੀਂ, ਕੋਈ ਵੀ ਤੁਹਾਨੂੰ ਕੁਛ ਕਹੂਗਾ ਨਹੀਂ। ਆਖ ਗੁਰੂ ਜਿਵਾਈਆਂ, ਇਹ ਆਪਾਂ ਗੁਰੂ ਨੂੰ ਜਪ ਜਪ ਕਰਕੇ ਜੀ ਰਹੇ ਹਾਂ ਤੇ ਗੁਰੂ ਸਾਨੂੰ ਦਿਨ ਰਾਤ ਸਵਾਸ ਬਖਸ਼ਿਸ਼ ਕਰ ਰਿਹਾ ਹੈ, ਦਿਨ ਰਾਤ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕਰ ਰਿਹਾ ਹੈ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣੀ ਇਸ ਜੀਭਾ ਨਾਲ ਹੋਰਾਂ ਦਾ ਬਹੁਤ ਜਿਹੜਾ ਵਾ ਵੀ ਨਾਮ ਲੈਂਦੇ ਆ ਕਿ ਫਲਾਣਾ ਐ ਚੰਗਾ, ਫਲਾਣਾ ਉਹ ਚੰਗਾ, ਫਲਾਣਾ ਐ ਮਾੜਾ, ਫਲਾਣਾ ਉਹ ਮਾੜਾ। ਕਹਿੰਦੇ ਆ ਗੁਰੂ ਸਾਹਿਬ ਕਹਿੰਦੇ ਆ ਕਿ ਇਸ ਜੀਭਾ ਨਾਲ ਨਾਮ ਵੀ ਜਪ ਤੇ ਤੂੰ ਵੀ ਕਿਸੇ ਵੇਲੇ ਦਰਗਾਹ ਵਿੱਚ ਪ੍ਰਵਾਨ ਹੋ ਜਾਵੇਂਗਾ। ਸੋ ਇਹ ਸੀ ਅੰਮ੍ਰਿਤ ਵੇਲੇ ਦੇ ਵਿਚਾਰ। ਗੁਰੂ ਅਮਰਦਾਸ ਮਹਾਰਾਜ ਸਾਹਿਬ ਕਿਰਪਾ ਕਰਨ, ਆਪ ਆਈ ਹੋਈ ਸਮੂਹ ਸਾਧ ਸੰਗਤ ਦੀ ਦਰ ਹਾਜ਼ਰੀ ਪ੍ਰਵਾਨ ਕਰਨ, ਮਹਾਰਾਜ ਚੱਲੇ ਹੋਏ ਕਦਮ ਕਦਮ ਲੇਖੇ ਲਾਉਣ। ਸੋ ਹੁਣ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਆਪ ਸਮੂਹ ਸੰਗਤਾਂ ਨੇ ਕੜਾਹ ਪ੍ਰਸ਼ਾਦ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ। ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਜਿੰਨੇ ਪਰਿਵਾਰ ਜਿੰਨੇ ਸਰੀਰ ਜੁੜਦੇ ਹੋ ਇਸੇ ਤਰ੍ਹਾਂ ਆਪ ਜੁੜੇ ਰਹੋ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਤੇ ਮਿਹਰਾਂ ਕਰਨ। ਆਪ ਜੀਆਂ ਨੂੰ ਇਸੇ ਤਰ੍ਹਾਂ ਗੁਰੂ ਸਾਹਿਬ ਅੰਮ੍ਰਿਤ ਵੇਲੇ ਦਾ ਸਮਾਂ, ਸੰਧਿਆ ਵੇਲੇ ਦਾ ਸਮਾਂ, ਹਰ ਵਕਤ ਅੱਠੇ ਪਹਿਰ ਆਪ ਜੀਆਂ ਨੂੰ ਜੋੜੀ ਰੱਖਣ ਗੁਰੂ ਗ੍ਰੰਥ ਸਾਹਿਬ ਨਾਲ। ਵਾਹਿਗੁਰੂ ਜੀ ਕਾ ਖਾਲਸਾ।